ਇਸ ਸਥਾਨ ਦੇ ਉੱਤੇ ਮੀਰੀ ਪੀਰੀ ਦੇ ਸ਼ਹਿਨਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਛੇਵੀਂ ਪਾਤਸ਼ਾਹੀ ਸੀਐਮਸੀ ਚੌਂਕ Ludhiana ਵਿਖੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਪਿਛਲੇ ਸੱਤ ਦਿਨਾਂ ਤੋਂ ਮਨਾਇਆ ਜਾ ਰਿਹਾ ਹੈ।
ਇਸ ਸਥਾਨ ਤੇ ਵਿਸ਼ੇਸ਼ ਪੱਧਰ ਤੇ ਮਨਾਇਆ ਜਾਂਦਾ ਹੈ। ਲਗਾਤਾਰ ਸੰਗਤਾਂ ਦਾ ਸਹਿਯੋਗ ਦੇਖ ਕੇ ਮਨ ਗਦਗਦ ਕਰ ਉੱਠਦਾ ਹੈ। ਇਤਨਾ ਪਿਆਰ, ਇਤਨੀ ਸ਼ਰਧਾ ਅਤੇ ਸੰਗਤ ਇਤਨੀ ਹੁੰਮ ਹੁਮਾ ਕੇ ਪਹੁੰਚਦੀ ਹੈ।
ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਸਿਰਾਂ ਦੇ ਉੱਤੇ ਪ੍ਰਸ਼ਾਦੇ, ਹੱਥਾਂ ਦੇ ਵਿੱਚ ਲੱਸੀ, ਗੰਢੇ, ਅਚਾਰ ਅਤੇ ਹੋਰ ਮਿਸ਼ਟਾਨ ਪਦਾਰਥ ਲੈ ਕੇ ਇਸ ਸਥਾਨ ਦੇ ਉੱਤੇ ਪਹੁੰਚ ਰਹੇ ਹਨ। ਜਿਹੜੇ ਪੁਰਖ ਜਿਨ੍ਹਾਂ ਨੇ ਇਹ ਨੀਂਹ ਪੱਥਰ ਰੱਖਿਆ ਇਸ ਸਥਾਨ ਨੂੰ ਸੰਭਾਲਣ ਦਾ, ਤੇ ਉਹਨਾਂ ਨੂੰ ਵੀ ਸਤਿਗੁਰੂ ਜੋ ਹੈ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਕੇ ਉੱਥੇ ਵੀ ਖੁਸ਼ੀਆਂ ਮਿਲਦੀਆਂ ਹੋਣਗੀਆਂ। ਸਾਰੇ ਹੀ ਰਲ ਮਿਲ ਕੇ ਇਸ ਸਥਾਨ ਨੂੰ ਬਣਾਇਆ, ਜੋ ਕਿ ਪਿੱਛੇ ਨਡਾਲੀ ਦੇ ਵਿੱਚ ਪਾਕਿਸਤਾਨ ਦੇ ਵਿੱਚ ਸਾਡੇ ਜੋ ਪਰਿਵਾਰ ਸਨ, ਸਾਡੇ ਵੱਡਪੁਰਖ ਸਨ, ਉਹ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਾਵਨ ਪਵਿੱਤਰ ਸਥਾਨ ਸੀ, ਜਿਹੜਾ ਕਿ ਸਾਡੇ ਨਡਾਲੀ ਦੇ ਵਿੱਚ ਸਾਡੇ ਘਰਾਂ ਦੇ ਬਿਲਕੁਲ ਕੋਲ ਸੀ। ਉੱਥੋਂ ਦੀ ਹੀ ਯਾਦ ਜਦੋਂ ਅਸੀਂ ਪਾਕਿਸਤਾਨ ਮੀਰੀ ਪੀਰੀ ਦੇ ਸ਼ਹਿਨਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ, ਉਹੀ ਸਥਾਨ ਅਸੀਂ ਇਸ ਸਥਾਨ ਦੇ ਉੱਤੇ ਬਣਾ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਲੈ ਰਹੇ ਹਾਂ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਛੇਵੀਂ ਪਾਤਸ਼ਾਹੀ ਗੁਰਦੁਆਰਾ ਦੇ ਵਿੱਚ ਅ, ਜਨਮ ਦਿਹਾੜਾ ਮਨਾਇਆ ਜਾ ਰਿਹਾ ਵਾ ਅ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਇੱਥੇ ਤਮਾਮ ਸੰਗਤ ਇੱਥੇ ਪਹੁੰਚੀ ਹੈ ਮ- ਨਤਮਸਤਕ ਹੋਣ ਦੇ ਲਈ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨ- ਨਤਮਸਤਕ ਹੋਣ ਦੇ ਲਈ। ਅ, ਤਮਾਮ ਦੇਖ ਸਕਦੇ ਹੋ। ਅੱਜ ਅ, ਪ੍ਰਧਾਨ ਅ, ਇੱਥੇ ਦੇ ਅ, ਗੁਰਦੁਆਰਾ ਸਾਹਿਬ ਦੇ ਗੱਲਬਾਤ ਕਰਾਂਗੇ। ਸਰ, ਅ, ਕੀ ਅ, ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਅ, ਗੁਰੂਆਂ ਦਾ, ਅੱਜ ਸਾਰੇ ਗੁਰੂ ਗੁਰੂ ਹਰਗੋਬਿੰਦ ਜੀ ਸਾਹਿਬ ਜੀ ਦਾ ਜਨਮ ਦਿਹਾੜਾ ਹੈ?
ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਦਾ ਜੋ ਜ- ਪ੍ਰਕਾਸ਼ ਉਤਸਵ ਹੈ, ਇਸ ਸਥਾਨ ਤੇ ਵਿਸ਼ੇਸ਼ ਪੱਧਰ ਤੇ ਮਨਾਇਆ ਜਾਂਦਾ ਹੈ। ਲਗਾਤਾਰ ਸੱਤ ਦਿਨ ਇਹ ਪ੍ਰੋਗਰਾਮ ਚੱਲਦੇ ਹਨ, ਜਿਸ ਵਿੱਚ ਉੱਚ ਕੋਟੀ ਦੇ ਰਾਗੀ, ਪ੍ਰਚਾਰਕ ਅਤੇ ਕਥਾਵਾਚਕ ਪਹੁੰਚ ਕੇ ਗੁਰੂ ਮਹਾਰਾਜ ਜਸ ਗਾਇਨ ਕਰਦੇ ਹਨ। ਇਹ ਸੱਤ ਦਿਨ ਲਗਾਤਾਰ ਗੁਰੂ ਕੇ ਲੰਗਰ ਅਤੁੱਟ ਵਰਤਦੇ ਹਨ। ਸੰਗਤਾਂ ਦਾ ਸਹਿਯੋਗ ਹੈ। ਸੱਚ ਜਾਣਿਓ, ਸੰਗਤਾਂ ਦਾ ਸਹਿਯੋਗ ਦੇਖ ਕੇ ਮਨ ਗਦਗਦ ਕਰ ਉੱਠਦਾ ਹੈ। ਇਤਨਾ ਪਿਆਰ, ਇਤਨੀ ਸ਼ਰਧਾ ਅਤੇ ਸੰਗਤ ਇਤਨੀ ਹੁੰਮ ਹੁਮਾ ਕੇ ਪਹੁੰਚਦੀ ਹੈ। ਕਈ ਵਾਰੀ ਜਗ੍ਹਾ ਦੀ ਵੀ ਸ਼ਾਰਟੇਜ ਹੋ ਜਾਂਦੀ ਹੈ, ਪਰ ਫਿਰ ਵੀ ਸੰਗਤਾਂ ਦਾ ਧੰਨਵਾਦ ਹੈ, ਉਹਨਾਂ ਨੇ ਸਾਰੀਆਂ ਹੀ ਮੁਸ਼ਕਿਲਾਂ ਨੂੰ ਪਾਰ ਕਰਦੇ ਹੋਏ ਅੱਜ ਸੱਤਵੇਂ ਅਤੇ ਅਖੀਰਲੇ ਦਿਨ ਦੇ ਇਹ ਪ੍ਰੋਗਰਾਮ ਹਨ। ਮੈਂ ਸਾਰੀਆਂ ਸੰਗਤਾਂ ਦਾ ਅਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਜੋ ਸੱਤ ਦਿਨਾਂ ਦਾ ਪ੍ਰੋਗਰਾਮ ਉਲੀਕਿਆ ਸੀ, ਉਹਦੇ ਵਿੱਚ ਸਹਿਯੋਗ ਦੇ ਕੇ ਇੱਥੇ ਆਪ ਧੰਨਵੰਤਾਂ ਦੇ ਭਾਗ ਹੋਏ ਹਨ, ਉਹਦੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ। ਅ, ਕੀ ਕਹਿਣਾ ਅ, ਕੀ ਕਹਿਣਾ ਚਾਹੋਗੇ ਜੀ? ਅ, ਗੁਰੂ ਅ, ਗੁਰੂ ਹਰਗੋਬਿੰਦ ਸਾਹਿਬ ਜੀ ਬਾਰੇ ਥੋੜ੍ਹਾ ਜਿਹਾ ਦੱਸਿਆ ਜਾਵੇ ਜੀ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਵਡ ਜੋਧਾ ਬੋ ਪਰਉਪਕਾਰੀ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਮਹਾਨ ਪ੍ਰਕਾਸ਼ ਪੁਰਬ ਇਸ ਸਥਾਨ ਦੇ ਉੱਤੇ ਮੀਰੀ ਪੀਰੀ ਦੇ ਸ਼ਹਿਨਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਛੇਵੀਂ ਪਾਤਸ਼ਾਹੀ ਸੀ ਐਮ ਸੀ ਚੌਂਕ Ludhiana ਵਿਖੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਪਿਛਲੇ ਸੱਤ ਦਿਨਾਂ ਤੋਂ ਮਨਾਇਆ ਜਾ ਰਿਹਾ ਹੈ।
ਜੀ
ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸਤਿਗੁਰਾਂ ਦੇ ਦਰਬਾਰ ਵਿੱਚ ਸਾਰੇ ਹੀ ਪੰਥ ਪ੍ਰਸਿੱਧ ਕੀਰਤਨੀ ਜਥੇ ਅੱਜ ਦੇ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰਨ ਦੇ ਲਈ ਪਹੁੰਚ ਰਹੇ ਹਨ। ਦੂਰੋਂ ਨੇੜਿਓਂ ਚੱਲ ਕੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਹੈੱਡ ਗ੍ਰੰਥੀ ਗਿਆਨੀ ਗੁਰਮਿੰਦਰ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਗਗਨਦੀਪ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਜਗਤਾਰ ਸਿੰਘ ਜੀ, ਭਾਈ ਸੁਖਜਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਤੇ ਪੰਥ ਪ੍ਰਸਿੱਧ ਕੀਰਤਨੀ ਜਥੇ ਭਾਈ ਪਵਨਦੀਪ ਸਿੰਘ ਜੀ ਕਾਨਪੁਰੀ, ਭਾਈ ਗੁਰਵਿੰਦਰ ਸਿੰਘ ਜੀ ਟੋਨੀ ਵੀਰ ਜੀ, ਭਾਈ ਅਰਸ਼ਦੀਪ ਸਿੰਘ ਜੀ। ਇਹਨਾਂ ਸਮਾਗਮਾਂ ਦੇ ਵਿੱਚ ਸੰਤ ਮਹਾਂਪੁਰਸ਼ ਬਾਬਾ ਅਨੁਰਾਜ ਸਿੰਘ ਜੀ, ਬੀਬੀ ਮਾਤਾ ਵਿਪਨਪ੍ਰੀਤ ਕੌਰ ਜੀ, ਸੰਤ ਮਹਾਂਪੁਰਸ਼ ਬਾਬਾ ਓਂਕਾਰ ਸਿੰਘ ਜੀ, ਹੋਰ ਵੀ ਗੁਣੀ ਗਿਆਨੀ ਅੱਜ ਦੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰਨ ਦੇ ਲਈ ਪਹੁੰਚ ਰਹੇ ਹਨ। ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਸਿਰਾਂ ਦੇ ਉੱਤੇ ਪ੍ਰਸ਼ਾਦੇ, ਹੱਥਾਂ ਦੇ ਵਿੱਚ ਲੱਸੀ, ਗੰਢੇ, ਅਚਾਰ ਅਤੇ ਹੋਰ ਮਿਸ਼ਟਾਨ ਪਦਾਰਥ ਲੈ ਕੇ ਇਸ ਸਥਾਨ ਦੇ ਉੱਤੇ ਪਹੁੰਚ ਰਹੇ ਹਨ। ਸੰਗਤਾਂ ਬੜੀ ਦੂਰੋਂ ਦੂਰੋਂ ਚੱਲ ਕੇ ਇਸ ਸਥਾਨ ਦੇ ਉੱਤੇ ਪਹੁੰਚਦੀਆਂ ਹਨ। ਸਤਿਗੁਰੂ ਤੋਂ ਨਤਮਸਤਕ ਹੋ ਕੇ ਝੋਲੀਆਂ ਅੱਡ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਹਾਸਲ ਕਰ ਰਹੇ ਹਨ। ਸਤਿਗੁਰੂ ਅਪਾਰ ਬਖਸ਼ਿਸ਼ ਕਰਦੇ ਹਨ, ਸਾਰੇ ਹੀ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਦੇ ਖੇੜੇ ਬਖਸ਼ਦੇ ਹਨ ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਰਿਆਂ ਦੀਆਂ ਭਾਵਨਾਵਾਂ ਸਤਿਗੁਰੂ ਪੂਰੀਆਂ ਕਰੇ ਤੇ ਇਸੇ ਤਰ੍ਹਾਂ ਹੀ ਅਗਲੇ ਸਾਲ ਫਿਰ ਸਤਿਗੁਰਾਂ ਦੇ ਸ਼ੁਕਰਾਨੇ ਕਰਨ ਦੇ ਲਈ ਵੱਧ ਤੋਂ ਵੱਧ ਸੰਗਤਾਂ ਇਸ ਸਥਾਨ ਦੇ ਉੱਤੇ ਪਹੁੰਚਣ। ਸਾਹਿਬਾਂ ਦੇ ਮਹਾਨ ਪ੍ਰਕਾਸ਼ ਪੁਰਬ ਦੀਆਂ ਸਾਡੇ ਮੁੱਖ ਸੇਵਾਦਾਰ ਹਰਮਿੰਦਰ ਸਿੰਘ ਜੀ ਸੇਠੀ ਅਤੇ ਇੱਥੋਂ ਦੀਆਂ ਧਾਰਮਿਕ ਜਥੇਬੰਦੀਆਂ ਗੁਰੂ ਹਰਗੋਬਿੰਦ ਸੇਵਾ ਸੁਸਾਇਟੀ, ਮਾਤਾ ਗੰਗਾ ਜੀ ਇਸਤਰੀ ਸਤਸੰਗ ਸਭਾ, ਮੀਰੀ ਪੀਰੀ ਸੇਵਾ ਸੁਸਾਇਟੀ, ਅੰਮ੍ਰਿਤ ਪ੍ਰਚਾਰ ਮਿਸ਼ਨ, ਸਾਰੀਆਂ ਜਥਿਆਂ ਦੇ ਬੰਦੇ ਦੇ ਵੱਲੋਂ ਸਾਰੀਆਂ ਸੰਗਤਾਂ ਨੂੰ ਸਾਹਿਬਾਂ ਦੇ ਮਹਾਨ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਅ, ਸਾਹਿਬ ਜੀ, ਅ, ਇੱਥੇ ਜਿਹੜਾ ਅ, ਮਹੱਤਵ ਕੀ ਹੈ ਇਸ ਜਗ੍ਹਾ ਦਾ?
ਮਹੱਤਵ ਇਸ ਤਰ੍ਹਾਂ ਕਿ ਸਾਹਿਬਾਂ ਦਾ ਜੋ ਮਹਾਨ ਅਸਥਾਨ ਹੈ, ਇਹ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸਨ, ਸਾਡੇ ਭਾਵ ਪਿਤਾ ਜੀ ਗਿਆਨੀ ਹਰਨਾਮ ਸਿੰਘ ਜੀ ਅਤੇ ਹੋਰ ਇਸ ਇਲਾਕੇ ਦੇ ਪਤਵੰਤੇ ਸੱਜਣ ਸਾਰੇ ਹੀ ਰਲ ਮਿਲ ਕੇ ਇਸ ਸਥਾਨ ਨੂੰ ਬਣਾਇਆ, ਜੋ ਕਿ ਪਿੱਛੇ ਨਡਾਲੀ ਦੇ ਵਿੱਚ ਪਾਕਿਸਤਾਨ ਦੇ ਵਿੱਚ ਸਾਡੇ ਜੋ ਪਰਿਵਾਰ ਸਨ, ਸਾਡੇ ਵੱਡਪੁਰਖ ਸਨ, ਉਹ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਾਵਨ ਪਵਿੱਤਰ ਸਥਾਨ ਸੀ, ਜਿਹੜਾ ਕਿ ਸਾਡੇ ਨਡਾਲੀ ਦੇ ਵਿੱਚ ਸਾਡੇ ਘਰਾਂ ਦੇ ਬਿਲਕੁਲ ਕੋਲ ਸੀ। ਉੱਥੋਂ ਦੀ ਹੀ ਯਾਦ ਜਦੋਂ ਅਸੀਂ ਪਾਕਿਸਤਾਨ ਦੇ ਸਾਡੇ ਪਰਿਵਾਰ ਆਏ, ਇੱਥੇ ਆ ਕੇ ਜਿੱਥੇ ਆਪਣੀ ਰੋਜੀ ਰੋਟੀ ਦੀ ਭੁੱਖ ਸੀ, ਬੱਚਿਆਂ ਦੀ ਪਾਲਣ ਪੋਸ਼ਣ ਦੀ ਭੁੱਖ ਸੀ, ਸੰਸਾਰ ਦੇ ਵਿੱਚ ਜੀਵ ਅਤੇ ਸਮਾਜਿਕ ਜੋ ਆਪਣੇ ਕਾਰੋਬਾਰ ਸਨ ਉਹ ਕਰਨ ਦੀ ਭੁੱਖ ਸੀ, ਉੱਥੇ ਇੱਕ ਭੁੱਖ ਇਹ ਸੀ ਕਿ ਅਸੀਂ ਉੱਥੇ ਆਪਣਾ ਜੋ ਪਾਵਨ ਪਵਿੱਤਰ ਸਥਾਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਿੱਛੇ ਛੋੜ ਕੇ ਆਏ ਹਾਂ, ਦਿਲਾਂ ਦਿਲਾਂ ਦੇ ਵਿੱਚ ਇੱਕ ਦਰਦ ਉਹ ਸਭ ਤੋਂ ਵੱਧ ਸੀ। ਸਾਰਿਆਂ ਨੇ ਰਲ ਮਿਲ ਕੇ ਇਸ ਸਥਾਨ ਨੂੰ ਚੁਣਿਆ ਅਤੇ ਕਾਫੀ ਸਮਾਂ ਇਸ ਸਥਾਨ ਦੇ ਉੱਤੇ ਸਿਰਫ ਅੰਮ੍ਰਿਤ ਵੇਲੇ ਦੇ ਕਰਨੇ ਅਤੇ ਨਿਤਨੇਮ ਕਰਨੇ ਅਤੇ ਸਤਿਗੁਰਾਂ ਦੀ ਬਾਣੀ ਨੂੰ ਪੜ੍ਹਨਾ, ਅਤੇ ਸਮਾਂ ਬੀਤਦਾ ਗਿਆ ਅਤੇ ਗੁਰੂ ਹਰਗੋਬਿੰਦ ਸਾਹਿਬ ਦੇ ਨਾਂ ਦੇ ਉੱਤੇ ਇਹ ਸਥਾਨ ਬਣਾਇਆ ਗਿਆ। ਅਤੇ ਸਮੇਂ ਦੇ ਨਾਲ ਨਾਲ ਜੋ ਗੁਰਦੁਆਰਾ ਸਾਹਿਬ ਦੀ ਦਿੱਖ ਹੈ ਉਹ ਚੇਂਜ ਹੁੰਦੀ ਗਈ ਅਤੇ ਸਤਿਗੁਰੂ ਨੇ ਅਪਾਰ ਬਖਸ਼ਿਸ਼ ਕੀਤੀ। ਅੱਜ ਵਧੀਆ ਦਿੱਖ ਦੇ ਵਿੱਚ ਅਤੇ ਸਤਿਗੁਰਾਂ ਦਾ ਜੋ ਮਹਾਨ ਪ੍ਰਕਾਸ਼ ਪੁਰਬ ਹੈ ਬੜੀ ਚੜ੍ਹਦਾ ਚੜ੍ਹਦੀ ਕਲਾ 'ਚ ਮਨਾਉਂਦੇ ਆ। ਸਤਿਗੁਰੂ ਅਪਾਰ ਬਖਸ਼ਿਸ਼ ਕਰਦਾ, ਸਾਰੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਦੇ ਖੇੜੇ ਬਖਸ਼ਦੇ ਨੇ। ਜਿੱਥੇ ਅਸੀਂ ਸਮਾਜਿਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਿਆ, ਉੱਥੇ ਮੀਰੀ ਪੀਰੀ ਦੇ ਸ਼ਾਹ ਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ। ਉਹੀ ਸਥਾਨ ਅਸੀਂ ਇਸ ਸਥਾਨ ਦੇ ਉੱਤੇ ਬਣਾ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਲੈ ਰਹੇ ਹਾਂ ਅਤੇ ਆਪਣੇ ਵੱਡ ਪੁਰਖਾਂ ਦੇ ਚਰਨਾਂ ਦੇ ਉੱਤੇ ਚੱਲ ਕੇ ਇਹ ਅਸਥਾਨ ਵਧੀਆ ਚੜ੍ਹਦੀ ਕਲਾ ਦੇ ਵਿੱਚ ਰੱਖ ਕੇ ਅਤੇ ਸੱਤ ਦਿਨ ਸਤਿਗੁਰਾਂ ਦਾ ਜੋ ਅਸੀਸਾਂ ਲੈਂਦੇ ਹਾਂ, ਸਾਹਿਬਾਂ ਦੇ ਗੁਣ ਗਾਇਨ ਕਰਦੇ ਹਾਂ, ਇਲਾਹੀ ਬਾਣੀ ਦੇ ਰਸ ਭਿੰਨੇ ਕੀਰਤਨ ਅਤੇ ਸਾਰੇ ਹੀ ਦਰਬਾਰ ਸਾਹਿਬ ਦੇ ਲਗਭਗ ਪੱਚੀ ਜਥੇ ਦਰਬਾਰ ਸਾਹਿਬ ਦੇ ਹੀ ਖਾਲੀ ਇਸ ਸਥਾਨ ਦੇ ਉੱਤੇ ਕੀਰਤਨ ਦੇ ਪ੍ਰਵਾਹ ਨੂੰ ਚਲਾਉਂਦੇ ਹਨ ਅਤੇ ਇਲਾਹੀ ਬਾਣੀ ਦੇ ਰਸ ਭਿੰਨੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਦੇ ਹਨ। ਸੰਗਤਾਂ ਨੂੰ ਜਿੱਥੇ ਖੁਸ਼ੀ ਮਿਲਦੀ ਹੈ, ਉੱਥੇ ਪ੍ਰਬੰਧਕ ਸੱਜਣਾਂ ਨੂੰ ਵੀ ਖੁਸ਼ੀ ਮਿਲਦੀ ਹੈ। ਅਤੇ ਮੈਂ ਸਮਝਦਾ ਕਿ ਸਾਡੇ ਜਿਹੜੇ ਪੁਰਖ ਜਿਨ੍ਹਾਂ ਨੇ ਇਹ ਨੀਂਹ ਪੱਥਰ ਰੱਖਿਆ ਇਸ ਸਥਾਨ ਨੂੰ ਸੰਭਾਲਣ ਦਾ, ਅਤੇ ਉਹਨਾਂ ਨੂੰ ਵੀ ਸਤਿਗੁਰੂ ਜੋ ਹੈ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਕੇ ਉੱਥੇ ਵੀ ਖੁਸ਼ੀਆਂ ਮਿਲਦੀਆਂ ਹੋਣਗੀਆਂ। ਸਤਿਗੁਰੂ ਬਖਸ਼ਿਸ਼ ਕਰੇ ਸਾਰਿਆਂ ਨੂੰ ਸਾਹਿਬਾਂ ਦੇ ਮਹਾਨ ਪ੍ਰਕਾਸ਼ ਪੁਰਬ ਦੀਆਂ ਇੱਕ ਵਾਰੀ ਫਿਰ ਲੱਖ ਲੱਖ ਵਧਾਈਆਂ ਹੋਣ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ, ਬਹੁਤ ਦਿਲ ਨੂੰ ਸਕੂਨ ਮਿਲਿਆ ਜਿਵੇਂ ਤੁਸੀਂ ਦੱਸਿਆ ਕਿ ਅ, ਕਿਸ ਤਰ੍ਹਾਂ ਆਏ ਇੱਥੇ ਗੁਰੂ ਹਰ ਹਰਗੋਬਿੰਦ ਸਾਹਿਬ ਜੀ। ਅ, ਪੰਜ ਇੱਥੇ ਦੇ ਪਿਆਰਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ ਅੱਜ ਸ਼ਹੀਦੀ ਦਿਹਾੜਾ ਵਾ ਉਹਨਾਂ ਦਾ, ਪ੍ਰਕਾਸ਼ ਪੁਰਬ ਹੈ ਜੀ?
ਭਾਈ ਭਾਈ ਭਾਈ।
ਅ, ਕੀ ਕਹਿਣਾ ਚਾਹੋਗੇ ਪ੍ਰਕਾਸ਼ ਪੁਰਬ ਹੈ ਜੀ?
ਸਾਰਿਆਂ ਨੂੰ ਹਰਗੋਬਿੰਦ ਪਾਤਸ਼ਾਹ ਜੀ ਦੇ ਛੇਵੇਂ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸੰਗਤਾਂ ਨੂੰ ਇਹੀ ਅਪੀਲ ਹੈ ਕਿ ਜਿਹੜੇ ਗੁਰੂ ਦਾ ਵੀ ਪ੍ਰਕਾਸ਼ ਦਿਹਾੜਾ ਹੋਵੇ ਜਾਂ ਸ਼ਹੀਦੀ ਪੁਰਬ ਹੋਵੇ, ਤੇ ਉਹਨਾਂ ਦਾ ਇਤਿਹਾਸ ਜਾਣਨਾ ਬੜਾ ਜ਼ਰੂਰੀ ਹੈ। ਤੇ ਸਾਰੇ ਜੁੜ ਕੇ ਕੀਰਤਨ ਸੁਣਨਾ ਕਰਿਆ ਕਰਨ ਅਤੇ ਜਿੰਨਾ ਵੀ ਆਪਾਂ ਇਤਿਹਾਸ ਜਾਣ ਪਾਈਏ ਆਪਣੇ ਗੁਰੂਆਂ ਦਾ, ਉਨਾ ਹੀ ਭਲਾ ਸਾਡਾ ਹੋਣਾ ਹੈ।
ਅ, ਪਿਆਰਿਓ, ਇੱਕ ਅ, ਸੰਗਤਾਂ ਦੀ ਬੇਨਤੀ ਹੈ ਕਿ ਦੋ ਅ, ਦੋ ਦੋ ਕੁ ਅ, ਕੀਰਤਨ ਸੰਕੀਰਤਨ ਸੁਣਾਇਆ ਜਾਵੇ।
ਕੀਰਤਨ ਅੱਜ ਦੇ ਗੁਰਪੁਰਬ 'ਚ ਜਿਵੇਂ ਛੇ ਪਾਤਸ਼ਾਹੀ ਹਰਗੋਬਿੰਦ ਪਾਤਸ਼ਾਹ ਦਾ ਗੁਰਪੁਰਬ ਹੈਗਾ, ਸੋ ਤੇ ਇੱਕ ਤੁਕ ਯਾਦ ਆਉਂਦੀ ਹੈ, ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਿਰੋਆ।
ਜੀ।
ਗੁਰੂ ਸਾਹਿਬ ਰੱਖਣ ਵਾਲੇ ਨੇ, ਲਾਜ ਪੱਤ ਸਭ ਗੁਰੂ ਸਾਹਿਬ ਪੈਜ ਰੱਖਣ ਵਾਲੇ ਨੇ। ਸੋ ਗੁਰੂ ਕਿਰਪਾ ਕਰੇ, ਫਤਿਹ ਦੀ ਸਾਂਝ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਇੱਥੇ ਹੀ ਅ, ਪਿਆਰਿਆਂ ਦੇ ਬਾਰੇ ਪਿਆਰਿਆਂ ਨੇ ਕੀਰਤਨ ਦਾ ਦੱਸਿਆ ਤੇ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ, ਬੜੀ ਧੂਮਧਾਮ ਦੇ ਨਾਲ ਮਨਾਇਆ ਜਾਏਗਾ। ਸੱਤ ਦਿਨ ਲਗਾਤਾਰ ਇਹ ਪ੍ਰੋਗਰਾਮ ਚੱਲੇਗਾ। ਵੱਧ ਚੜ੍ਹ ਕੇ ਸੰਗਤਾਂ ਵੀ ਇੱਥੇ ਆ ਰਹੀਆਂ ਨੇ, ਦਰਸ਼ਨ ਕਰ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ ਗੁਰੂ ਦੇ ਚਰਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਅ, ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੋਮ ਰਿਪੋਰਟ। ਧੰਨਵਾਦ।